ਇਹ ਅਸੀਂ ਪੰਜਾਬ ਵਾਸੀ ਹਮੇਸ਼ਾ ਹੀ ਜੋ ਉਹਨਾਂ ਦੇ ਰਿਣੀ ਰਵਾਂਗੇ ਸਰਦਾਰ ਮੁੱਖ ਮੰਤਰੀ ਬੀਅੰਦ ਸਿੰਘ ਹੋਰਾਂ ਨੇ ਜੋ ਉਹਨਾਂ ਨੇ ਕੁਰਬਾਨੀ ਹਿੰਦੂ ਸਿੱਖ ਭਾਈਚਾਰੇ ਵਾਸਤੇ ਦੇਸ਼ ਦਰੋਹੀ ਤਾਕਤਾਂ ਨੂੰ ਅਤਵਾਦੀ ਤੌਰ ਤੇ ਜੋ ਉਹਨਾਂ ਨੇ ਸਾਡੇ ਪੰਜਾਬ ਦੇ ਵਿੱਚ ਹਿੰਦੂ ਸਿੱਖ ਭਾਈਚਾਰੇ ਦਾ ਕਤਲ ਉਹ ਗੈਰਤ ਕੀਤੀ ਬੇਗੁਨਾ ਲੋਕ ਮਾਰ ਗਏ ਅੱਜ ਵੀ ਬੀਅੰਦ ਸਿੰਘ ਹੋਰਾਂ ਨੂੰ ਜਾਇ ਬੀਅੰਦ ਸਿੰਘ ਹੋਰਾਂ ਦੇ ਨਾਲ ਉਹ ਸਾਰੀ ਸਿਆਸੀ ਪਾਰਟੀਆਂ ਬੀਜੇਪੀ ਸੀਪੀਆਈ ਸੀਬੀਐਮ ਦੇ ਸਹਿਯੋਗ ਦੇ ਨਾਲ ਅੱਤਵਾਦ ਨੂੰ ਠੰਡ ਪਾਈ ਸੀ ਔਰ ਅੱਜ ਸਾਡੇ ਦੇਸ਼ ਦੇ ਵਿੱਚ ਜੋ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਪਾਕਿਸਤਾਨ ਤਕੇਲਣਾ ਚਾਹੁੰਦਾ ਹੈ ਉਹਨੂੰ ਪਾਕਿਸਤਾਨ ਨੂੰ ਆਹੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕੋ ਮੰਗ ਕਰਾਂਗੇ ਇਹਨਾਂ ਤੋਂ ਜਿੰਨਾ ਚਿਰ ਪਾਕਿਸਤਾਨ ਕੋ ਨਜਾਤ ਨਹੀਂ ਮਿਲਦੀ ਸਾਡਾ ਨੌਜਵਾਨ ਨਹੀਂ ਬਚਣਾ ਕਿਉਂਕਿ ਅੱਤਵਾਦ ਦੇ ਤੌਰ ਤੇ ਸਾਡੇ ਪੰਜਾਬ ਦੇ ਵਿੱਚ ਬਹੁਤ ਹੀ ਨੌਜਵਾਨਾਂ ਦੇ ਸਾਡੇ ਕਤਲ ਹੋਏ ਨੇ ਔਰ ਜੋ ਪਾਕਿਸਤਾਨ ਉਹਦੇ ਪਿੱਛੇ ਹੈ ਸਰੇ ਆਮ ਸਾਨੂੰ ਪਤਾ ਹੈ ਕਿ ਪਾਕਿਸਤਾਨ ਨੌਜਵਾਨ ਪੀੜੀ ਨੂੰ ਸਾਡੀ ਨੂੰ ਬਰਬਾਦ ਕਰਦਾ ਪਿਆ ਇਹ ਹੁਣ ਟਾਈਮ ਆ ਗਿਆ ਹੈ ਪ੍ਰਧਾਨ ਮੰਤਰੀ ਸਾਹਿਬ ਔਰ ਮੁੱਖ ਮੰਤਰੀ ਕੋ ਪਾਕਿਸਤਾਨ ਦੇ ਉੱਤੇ ਕੜੀ ਕਾਰਵਾਈ ਕੀਤੀ ਗਿਆ ਕਿ ਪੰਜਾਬ ਦਾ ਨੌਜਵਾਨ ਬਚਾਇਆ ਜਾਵੇ ਜੈ ਹਿੰਦ ਜੈ ਭਾਰਤ ਅਸੀਂ ਪੰਜਾਬ ਵਾਸੀ ਹਮੇਸ਼ਾ ਹੀ ਉਹਨਾਂ ਦੇ ਰਿਣੀ ਰਾਵਾਂਗੇ ਸਰਦਾਰ ਮੁੱਖ ਮੰਤਰੀ ਬੀਨ ਸਿੰਘ ਹੋਰਾਂ ਨੇ ਜੋ ਉਹਨਾਂ ਨੇ ਕੁਰਬਾਨੀ ਹਿੰਦੂ ਸਿੱਖ ਭਾਈਚਾਰੇ ਵਾਸਤੇ ਦੇਸ਼ದ್ರੋਹੀ ਤਾਕਤਾਂ ਨੂੰ ਅਤਵਾਦੀ ਤੌਰ ਤੇ ਜੋ ਉਹਨਾਂ ਨੇ ਸਾਡੇ ਪੰਜਾਬ ਦੇ ਵਿੱਚ ਹਿੰਦੂ ਸਿੱਖ ਭਾਈਚਾਰੇ ਦਾ ਕਤਲੋਗੈਰਤ ਕੀਤੀ ਬੇਗੁਨਾ ਲੋਕ ਮਾਰੇ ਗਏ ਅੱਜ ਜਿਵੇਂ ਬਿਆਨ ਸਿੰਘ ਹੋਰਾਂ ਨੂੰ ਜਾਇ ਬਿਆਨ ਸਿੰਘ ਹੋਰਾਂ ਦੇ ਨਾਲ ਉਹ ਸਾਰੀ ਸਿਆਸੀ ਪਾਰਟੀਆਂ ਬੀਜੇਪੀ ਸੀਪੀਆਈ ਸੀਬੀਐਮ ਦੇ ਸਹਿਯੋਗ ਦੇ ਨਾਲ ਅੱਤਵਾਦ ਨੂੰ ਠੰਡ ਪਾਈ ਸੀ ਔਰ ਅੱਜ ਸਾਡੇ ਦੇਸ਼ ਦੇ ਵਿੱਚ ਜੋ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਪਾਕਿਸਤਾਨ ਤਕੇ ਲੈਣਾ ਚਾਹੁੰਦਾ ਹੈ ਉਹਨੂੰ ਪਾਕਿਸਤਾਨ ਨੂੰ ਅਸੀਂ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕੋ ਮੰਗ ਕਰਾਂਗੇ ਇਹਨਾਂ ਤੋਂ ਜਿੰਨਾ ਚਿਰ ਪਾਕਿਸਤਾਨ ਨੂੰ ਨਜਾਤ ਨਹੀਂ ਮਿਲਦੀ ਸਾਡਾ ਨੌਜਵਾਨ ਨਹੀਂ ਬਚਣਾ ਕਿਉਂਕਿ ਅੱਤਵਾਦ ਦੇ ਤੌਰ ਤੇ ਸਾਡੇ ਪੰਜਾਬ ਦੇ ਵਿੱਚ ਬਹੁਤ ਹੀ ਨੌਜਵਾਨਾਂ ਦੇ ਸਾਡੇ ਕਤਲ ਹੋਏ ਨੇ ਔਰ ਜੋ ਪਾਕਿਸਤਾਨ ਉਹਦੇ ਪਿੱਛੇ ਹੈ ਸਰੇ ਆਮ ਸਾਨੂੰ ਪਤਾ ਹੈ ਕਿ ਪਾਕਿਸਤਾਨ ਨੌਜਵਾਨ ਪੀੜੀ ਨੂੰ ਸਾਡੀ ਨੂੰ ਬਰਬਾਦ ਕਰਦਾ ਪਿਆ ਇਹ ਹੁਣ ਟਾਈਮ ਆ ਗਿਆ ਹੈ ਪ੍ਰਧਾਨ ਮੰਤਰੀ ਸਾਹਿਬ ਔਰ ਮੁੱਖ ਮੰਤਰੀ ਕੋ ਪਾਕਿਸਤਾਨ ਦੇ ਉੱਤੇ ਕੜੀ ਕਾਰਵਾਈ ਕੀਤੀ ਗਿਆ ਕਿ ਪੰਜਾਬ ਦਾ ਨੌਜਵਾਨ ਬਚਾਇਆ ਜਾਵੇ ਜੈ ਹਿੰਦ ਜੈ ਭਾਰਤ ਅਸੀਂ ਪੰਜਾਬ ਵਾਸੀ ਹਮੇਸ਼ਾ ਹੀ ਉਹਨਾਂ ਦੇ ਰਿਣੀ ਰਾਵਾਂਗੇ ਸਰਦਾਰ ਮੁੱਖ ਮੰਤਰੀ ਬੀਨ ਸਿੰਘ ਹੋਰਾਂ ਨੇ ਜੋ ਉਹਨਾਂ ਨੇ ਕੁਰਬਾਨੀ ਹਿੰਦੂ ਸਿੱਖ ਭਾਈਚਾਰੇ ਵਾਸਤੇ ਦੇਸ਼ ਦਰੋਹੀ ਤਾਕਤਾਂ ਨੂੰ 10 ਅੱਤਵਾਦੀ ਤੌਰ ਤੇ ਜੋ ਉਹਨਾਂ ਨੇ ਸਾਡੇ ਪੰਜਾਬ ਦੇ ਵਿੱਚ ਹਿੰਦੂ ਸਿੱਖ ਭਾਈਚਾਰੇ ਦਾ ਕਤਲੋਗੈਰਤ ਕੀਤੀ ਬੇਗੁਨਾ ਲੋਕ ਮਾਰ ਗਏ ਅੱਜ ਜੋ ਵੀ ਬਿਆਨ ਸਿੰਘ ਹੋਰਾਂ ਨੂੰ ਜਾਇ ਬਿਆਨ ਸਿੰਘ ਹੋਰਾਂ ਦੇ ਨਾਲ ਉਹ ਸਾਰੀ ਸਿਆਸੀ ਪਾਰਟੀਆਂ ਬੀਜੇਪੀ ਸੀਪੀਆਈ ਸੀਬੀਐਮ ਦੇ ਸਹਿਯੋਗ ਦੇ ਨਾਲ ਅੱਤਵਾਦ ਨੂੰ ਠੰਡ ਪਾਈ ਸੀ ਔਰ ਅੱਜ ਸਾਡੇ ਦੇਸ਼ ਦੇ ਵਿੱਚ ਜੋ ਪੰਜਾਬ ਦੇ ਵਿੱਚ ਨੌਜਵਾਨਾ ਨਸ਼ੇ ਦੀ ਦਲਦਲ ਦੇ ਵਿੱਚ ਪਾਕਿਸਤਾਨ ਤੱਕ ਇਹ ਲੈਣਾ ਚਾਹੁੰਦਾ ਹੈ ਉਹਨੂੰ ਪਾਕਿਸਤਾਨ ਨੂੰ ਆਹੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕੋ ਮੰਗ ਕਰਾਂਗੇ ਇਹਨਾਂ ਤੋਂ ਜਿੰਨਾ ਚਿਰ ਪਾਕਿਸਤਾਨ ਕੋ ਨਜਾਤ ਨਹੀਂ ਮਿਲਦੀ ਸਾਡਾ ਨੌਜਵਾਨ ਨਹੀਂ ਬਚਣਾ ਕਿਉਂਕਿ ਅੱਤਵਾਦ ਦੇ ਤੌਰ ਤੇ ਸਾਡੇ ਪੰਜਾਬ ਦੇ ਵਿੱਚ ਬਹੁਤ ਹੀ ਨੌਜਵਾਨਾਂ ਦੇ ਸਾਡੇ ਕਤਲ ਹੋਏ ਨੇ ਔਰ ਜੋ ਪਾਕਿਸਤਾਨ ਉਹਦੇ ਪਿੱਛੇ ਆ ਸਰੇ ਆਮ ਸਾਨੂੰ ਪਤਾ ਹੈ ਕਿ ਪਾਕਿਸਤਾਨ ਨੌਜਵਾਨ ਪੀੜੀ ਨੂੰ ਸਾਡੀ ਨੂੰ ਬਰਬਾਦ ਕਰਦਾ ਪਿਆ ਹੁਣ ਟਾਈਮ ਆ ਗਿਆ ਹੈ ਪ੍ਰਧਾਨ ਮੰਤਰੀ ਸਾਹਿਬ ਔਰ ਮੁੱਖ ਮੰਤਰੀ ਕੋ ਪਾਕਿਸਤਾਨ ਦੇ ਉਤੇ ਕੜੀ ਕਾਰਵਾਈ ਕੀਤੀ ਕਿ ਪੰਜਾਬ ਦਾ ਨੌਜਵਾਨ ਬਚਾਇਆ ਜਾਵੇ ਜੈ ਹਿੰਦ ਜੈ ਭਾਰਤ ਅਸੀਂ ਪੰਜਾਬ ਵਾਸੀ ਹਮੇਸ਼ਾ ਹੀ ਉਹਨਾਂ ਦੇ ਰਿਣੀ ਰਵਾਂਗੇ ਸਰਦਾਰ ਮੁੱਖ ਮੰਤਰੀ ਬੀਨ ਸਿੰਘ ਹੋਰਾਂ ਨੇ ਜੋ ਉਹਨਾਂ ਨੇ ਕੁਰਬਾਨੀ ਹਿੰਦੂ ਸਿੱਖ ਭਾਈਚਾਰੇ ਵਾਸਤੇ ਦੇਸ਼ ਦਰੋਹੀ ਤਾਕਤਾਂ ਨੂੰ ਦਾਤ ਆਤਵਾਦੇ ਤੌਰ ਤੇ ਜੋ ਉਹਨਾਂ ਨੇ ਸਾਡੇ ਪੰਜਾਬ ਦੇ ਵਿੱਚ ਹਿੰਦੂ ਸਿਕ ਭਾਈਚਾਰੇ ਦਾ ਕਤਲ ਉਹ ਗੈਰਤ ਕੀਤੀ ਬੇਗੁਨਾ ਲੋਕ ਮਾਰ ਗਏ ਆਜੋ ਹੀ ਬਿਆਨ ਸਿੰਘ ਹੋਰਾਂ ਨੂੰ ਜਾਇ ਬਿਆਨ ਸਿੰਘ ਹੋਰਾਂ ਦੇ ਨਾਲ ਉਹ ਸਾਰੀ ਸਿਆਸੀ ਪਾਰਟੀਆਂ ਬੀਜੇਪੀ ਸੀਪੀਆਈ ਸੀਬੀਐਮ ਦੇ ਸਹਿਯੋਗ ਦੇ ਨਾਲ ਅੱਤਵਾਦ ਨੂੰ ਠੰਡ ਪਾਈ ਸੀ ਔਰ ਅੱਜ ਸਾਡੇ ਦੇਸ਼ ਦੇ ਵਿੱਚ ਜੋ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਪਾਕਿਸਤਾਨ ਤੱਕ ਇਹ ਲੈਣਾ ਚਾਹੁੰਦਾ ਹੈ ਉਹਨੂੰ ਪਾਕਿਸਤਾਨ ਨੂੰ ਆਹੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕੋ ਮੰਗ ਕਰਾਂਗੇ ਇਹਨਾਂ ਤੋਂ ਜਿੰਨਾ ਚਿਰ ਪਾਕਿਸਤਾਨ ਕੋਲ ਨਜਾਤ ਨਹੀਂ ਮਿਲਦੀ ਸਾਡਾ ਨੌਜਵਾਨ ਨਹੀਂ ਬਚਣਾ ਕਿਉਂਕਿ ਅੱਤਵਾਦ ਦੇ ਤੌਰ ਤੇ ਸਾਡੇ ਪੰਜਾਬ ਦੇ ਵਿੱਚ ਬਹੁਤ ਹੀ ਨੌਜਵਾਨਾਂ ਦੇ ਸਾਡੇ ਕਤਲ ਹੋਏ ਨੇ ਔਰ ਜੋ ਪਾਕ